BSNL ਦੇ ਆਫਿਸ ਦੇ ਵਿੱਚ ਆਇਆ। ਅੱਜ ਬਤੌਰ ਮੈਂਬਰ ਪਾਰਲੀਮੈਂਟ ਮੈਂ ਅਫਸਰਾਂ ਦੀ ਮੀਟਿੰਗ ਲਈ ਹੈ। ਪੂਰੇ ਸਾਰੇ ਅਫਸਰਾਂ ਤੋਂ ਬਿਠਾ ਕੇ ਸੁਣਿਆ, ਉਹਨਾਂ ਦੀ ਪ੍ਰੈਜੈਂਟੇਸ਼ਨ ਵੀ ਲਈ ਹੈ। ਅਸਲ ਦੇ ਵਿੱਚ BSNL ਜਿਹੜਾ ਕਿ ਇੱਕ ਬਹੁਤ ਬੜਾ ਅਦਾਰਾ ਸੀ, 95 ਦੇ ਵਿੱਚ ਮੈਂ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਹੁੰਦਾ ਸੀ, ਖਰੜ ਦੇ ਵਿੱਚ ਮੈਂ BSNL ਵਾਸਤੇ ਜਗ੍ਹਾ ਦਿੱਤੀ ਕਮੇਟੀ ਦੀ, ਤੇ ਉੱਥੇ ਟੈਲੀਫੋਨ ਐਕਸਚੇਂਜ ਬਣੀ ਸੀ ਤੇ ਬਹੁਤ ਵਧੀਆ ਚੱਲਦੀ ਸੀ। ਅੱਜ ਉੱਥੇ ਜਿੰਦਾ ਲੱਗਿਆ ਹੋਇਆ।
ਜੀ।
BSNL ਨੂੰ, ਟੈਲੀਫੋਨ ਐਕਸਚੇਂਜਾਂ ਨੂੰ, ਟੈਲੀਫੋਨ ਦੇ ਕਾਰੋਬਾਰ ਨੂੰ ਸਰਕਾਰਾਂ ਨੇ ਮਿਲ ਕੇ ਜਾਣ ਬੁੱਝ ਕੇ ਦਿਵਾਲੀਆ ਕੱਢਤਾ ਸਰਕਾਰ ਦਾ। BSNL ਕੋਲ ਹੁਣ ਸਿਰਫ ਪੰਜਾਬ ਦੇ ਵਿੱਚ 12% ਬਿਜ਼ਨਸ ਰਹਿ ਗਿਆ ਹੈ।
ਜੀ।
ਬਾਕੀ ਸਾਰਾ ਕੁਝ ਲੁੱਟ ਕੇ ਲੈ ਗਏ ਮਾਲ ਏਅਰਟੈਲ ਵਾਲੇ ਤੇ ਹੋਰ ਜਿੰਨੇ ਵੀ ਪ੍ਰਾਈਵੇਟ ਹੈਗੇ, ਜੀਓ ਵਗੈਰਾ। ਇਹ ਸਾਰਾ ਕੁਝ ਕੇਂਦਰ ਸਰਕਾਰ ਦੀਆਂ ਗਲਤ ਪਾਲਿਸੀਆਂ ਕਰਕੇ ਹੋ ਰਿਹਾ। ਉਹਨਾਂ ਨੇ ਆਪਣਾ ਸਾਰਾ ਕੁਝ ਜੋ ਸਰਕਾਰੀ ਸੀਗਾ, ਲੋਕਾਂ ਦਾ ਸੀਗਾ ਅਦਾਰਾ, ਉਸ ਨੂੰ ਲੁਟਾ ਦਿੱਤਾ ਹੈ ਅਡਾਨੀਆਂ ਨੂੰ, ਅੰਬਾਨੀਆਂ ਨੂੰ, ਟਾਟਾ ਨੂੰ, ਬਿਰਲਾ ਨੂੰ, ਬੜੇ ਬੜੇ ਅਦਾਰਿਆਂ ਨੂੰ ਸਾਰਾ ਕੁਝ ਮਾਲ ਵੇਚੀ ਜਾ ਰਹੇ। ਐਸੀਆਂ ਪਾਲਿਸੀਆਂ ਲੈ ਕੇ ਆਉਂਦੇ ਜਿਹਦੇ ਨਾਲ ਪ੍ਰਾਈਵੇਟ ਪਲੇਅਰ ਨੂੰ ਫਾਇਦਾ ਹੋ ਰਿਹਾ, ਪ੍ਰਾਈਵੇਟ ਪਲੇਅਰਾਂ ਦਾ ਜ਼ਿਆਦਾ ਕੰਮ ਵੱਧ ਰਿਹਾ ਤੇ BSNL ਲਗਾਤਾਰ ਘਾਟੇ ਵਿੱਚ, ਘਾਟੇ ਵਿੱਚ ਖਤਮ ਹੁੰਦਾ ਜਾ ਰਿਹਾ। BSNL ਨੇ ਹੁਣ ਅਜੇ 4G ਸ਼ੁਰੂ ਕੀਤਾ ਹੈ, ਜਦ ਕਿ ਦੂਸਰੇ 6 ਪਰ ਜਾਣ ਵਾਲੇ ਹੈ।
ਹਾਂਜੀ।
ਇਹ ਜਾਣ ਬੁੱਝ ਕੇ ਜਿਹੜਾ ਸਿਸਟਮ ਹੈ ਸਰਕਾਰੀ ਖਤਮ ਕੀਤਾ ਜਾ ਰਿਹਾ। BJP ਦੀ ਸਰਕਾਰ ਲੁੱਟ ਕੇ ਖਾ ਰਹੀ ਹੈ ਦੇਸ਼ ਨੂੰ। ਤੇ ਇਹ ਜਿਹੜੇ ਮੰਤਰੀ, ਮੁੱਖ ਪ੍ਰਧਾਨ ਮੰਤਰੀ ਹੋਰ ਬਣੇ ਹੋਏ ਹੈ, ਇਹ ਆਪਣੇ ਗੋਦ ਲਏ ਵੇ ਮੁੰਡਿਆਂ ਨੂੰ, ਅਡਾਨੀਆਂ ਨੂੰ ਪਾਲ ਰਹੇ ਹੈ। ਤੇ ਸਾਡੀ ਜਿਹੜੀ ਦੁਰਦਸ਼ਾ ਲੋਕਾਂ ਦੀ, ਉਹ ਦਿਨ ਪਰ ਦਿਨ ਮਾੜੀ ਹੁੰਦੀ ਜਾ ਰਹੀ ਹੈ। ਧੰਨਵਾਦ। BSNL ਦੇ ਆਫਿਸ ਦੇ ਵਿੱਚ ਆਇਆ। ਅੱਜ ਬਤੌਰ ਮੈਂਬਰ ਪਾਰਲੀਮੈਂਟ ਮੈਂ ਅਫਸਰਾਂ ਦੀ ਮੀਟਿੰਗ ਲਈ ਹੈ। ਪੂਰੇ ਸਾਰੇ ਅਫਸਰਾਂ ਤੋਂ ਬਿਠਾ ਕੇ ਸੁਣਿਆ, ਉਹਨਾਂ ਦੀ ਪ੍ਰੈਜੈਂਟੇਸ਼ਨ ਵੀ ਲਈ ਹੈ। ਅਸਲ ਦੇ ਵਿੱਚ BSNL ਜਿਹੜਾ ਕਿ ਇੱਕ ਬਹੁਤ ਬੜਾ ਅਦਾਰਾ ਸੀ, 95 ਦੇ ਵਿੱਚ ਮੈਂ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਹੁੰਦਾ ਸੀ, ਖਰੜ ਦੇ ਵਿੱਚ ਮੈਂ BSNL ਵਾਸਤੇ ਜਗ੍ਹਾ ਦਿੱਤੀ ਕਮੇਟੀ ਦੀ, ਤੇ ਉੱਥੇ ਟੈਲੀਫੋਨ ਐਕਸਚੇਂਜ ਬਣੀ ਸੀ ਤੇ ਬਹੁਤ ਵਧੀਆ ਚੱਲਦੀ ਸੀ। ਅੱਜ ਉੱਥੇ ਜਿੰਦਾ ਲੱਗਿਆ ਹੋਇਆ।
ਜੀ।
BSNL ਨੂੰ, ਟੈਲੀਫੋਨ ਐਕਸਚੇਂਜਾਂ ਨੂੰ, ਟੈਲੀਫੋਨ ਦੇ ਕਾਰੋਬਾਰ ਨੂੰ ਸਰਕਾਰਾਂ ਨੇ ਮਿਲ ਕੇ ਜਾਣ ਬੁੱਝ ਕੇ ਦਿਵਾਲੀਆ ਕੱਢਤਾ ਸਰਕਾਰ ਦਾ। BSNL ਕੋਲ ਹੁਣ ਸਿਰਫ ਪੰਜਾਬ ਦੇ ਵਿੱਚ 12% ਬਿਜ਼ਨਸ ਰਹਿ ਗਿਆ ਹੈ।
ਜੀ।
ਬਾਕੀ ਸਾਰਾ ਕੁਝ ਲੁੱਟ ਕੇ ਲੈ ਗਏ ਮਾਲ ਏਅਰਟੈਲ ਵਾਲੇ ਤੇ ਹੋਰ ਜਿੰਨੇ ਵੀ ਪ੍ਰਾਈਵੇਟ ਹੈਗੇ, ਜੀਓ ਵਗੈਰਾ। ਇਹ ਸਾਰਾ ਕੁਝ ਕੇਂਦਰ ਸਰਕਾਰ ਦੀਆਂ ਗਲਤ ਪਾਲਿਸੀਆਂ ਕਰਕੇ ਹੋ ਰਿਹਾ।
ਉਹਨਾਂ ਨੇ ਆਪਣਾ ਸਾਰਾ ਕੁਝ ਜੋ ਸਰਕਾਰੀ ਸੀਗਾ, ਲੋਕਾਂ ਦਾ ਸੀਗਾ ਅਦਾਰਾ, ਉਸ ਨੂੰ ਲੁਟਾ ਦਿੱਤਾ ਹੈ ਅਡਾਨੀਆਂ ਨੂੰ, ਅੰਬਾਨੀਆਂ ਨੂੰ, ਟਾਟਾ ਨੂੰ, ਬਿਰਲਾ ਨੂੰ, ਬੜੇ ਬੜੇ ਅਦਾਰਿਆਂ ਨੂੰ ਸਾਰਾ ਕੁਝ ਮਾਲ ਵੇਚੀ ਜਾ ਰਹੇ ਹੈ। ਐਸੀਆਂ ਪਾਲਿਸੀਆਂ ਲੈ ਕੇ ਆਉਂਦੇ ਜਿਹਦੇ ਨਾਲ ਪ੍ਰਾਈਵੇਟ ਪਲੇਅਰ ਨੂੰ ਫਾਇਦਾ ਹੋ ਰਿਹਾ, ਪ੍ਰਾਈਵੇਟ ਪਲੇਅਰਾਂ ਦਾ ਜ਼ਿਆਦਾ ਕੰਮ ਵੱਧ ਰਿਹਾ ਤੇ BSNL ਲਗਾਤਾਰ ਘਾਟੇ ਵਿੱਚ, ਘਾਟੇ ਵਿੱਚ ਖਤਮ ਹੁੰਦਾ ਜਾ ਰਿਹਾ। BSNL ਨੇ ਹੁਣ ਅਜੇ 4G ਸ਼ੁਰੂ ਕੀਤਾ ਹੈ, ਜਦ ਕਿ ਦੂਸਰੇ 6 ਪਰ ਜਾਣ ਵਾਲੇ ਹੈ। ਇਹ ਜਾਣ ਬੁੱਝ ਕੇ ਜਿਹੜਾ ਸਿਸਟਮ ਹੈ ਸਰਕਾਰੀ ਖਤਮ ਕੀਤਾ ਜਾ ਰਿਹਾ। BJP ਦੀ ਸਰਕਾਰ ਲੁੱਟ ਕੇ ਖਾ ਰਹੀ ਹੈ ਦੇਸ਼ ਨੂੰ। ਤੇ ਇਹ ਜਿਹੜੇ ਮੰਤਰੀ, ਮੁੱਖ ਪ੍ਰਧਾਨ ਮੰਤਰੀ ਹੋਰ ਬਣੇ ਹੋਏ ਹੈ, ਇਹ ਆਪਣੇ ਗੋਦ ਲਏ ਵੇ ਮੁੰਡਿਆਂ ਨੂੰ, ਅਡਾਨੀਆਂ ਨੂੰ ਪਾਲ ਰਹੇ ਹੈ। ਤੇ ਸਾਡੀ ਜਿਹੜੀ ਦੁਰਦਸ਼ਾ ਲੋਕਾਂ ਦੀ, ਉਹ ਦਿਨ ਪਰ ਦਿਨ ਮਾੜੀ ਹੁੰਦੀ ਜਾ ਰਹੀ ਹੈ। ਧੰਨਵਾਦ।